ਤੇ ਕੋਈ ਮਸਲਾ ਹੱਲ ਹੋਇਆ?
ਨਹੀਂ, ਕੋਈ ਮਸਲਾ ਨਹੀਂ ਹੱਲ ਹੋਇਆ।
ਹੁਣ ਕਹਿੰਦੇ ਤੇ ਭਰੋਸਾ ਨਹੀਂ ਜਿਹੜੇ ਚੁਣੇ ਹੋਏ?
ਨਾ, ਉਹ ਜਿਹੜੇ ਚੁਣੇ ਉਹਨਾਂ ਤੇ ਮਾਸਾ ਭਰੋਸਾ ਨਹੀਂ ਹੈਗਾ।
ਬਾਅਦ ਵਿੱਚ ਗੱਲ ਕਰਾਂਗੇ। ਬਾਅਦ ਵਿੱਚ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ।
ਅੱਜ ਹਲਕਾ ਮਜੀਠਾ ਦੇ ਪਿੰਡ ਖਿੱਦੋਵਾਲੀ ਵਿਖੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਦੀ ਜਿਹੜੀ ਇੱਕ ਵਿਸ਼ੇਸ਼ ਤੌਰ ਤੇ ਮੀਟਿੰਗ ਕੀਤੀ ਗਈ। ਵਰਕਰਾਂ ਦੇ ਵਿੱਚ ਕੀ ਨਾਰਾਜ਼ਗੀ, ਕੀ ਗੁੱਸਾ ਗਿਲਾ ਹੈ ਕਿ ਉਹਨਾਂ ਤੱਕ ਕਿਸੇ ਵੀ ਲੀਡਰ ਨੇ ਅਪਰੋਚ ਨਹੀਂ ਕੀਤੀ, ਪਹੁੰਚ ਨਹੀਂ ਕੀਤੀ। ਗੱਲਬਾਤ ਕਰਦੇ ਹਾਂ ਕਿ ਭੈਣ ਜੀ ਹਰਜਿੰਦਰ ਕੌਰ ਜੀ ਨਾਲ ਕਿ ਅੱਜ ਤੁਹਾਡੇ ਗ੍ਰਹਿ ਵਿਖੇ ਮੀਟਿੰਗ ਸੱਦੀ ਗਈ ਆਮ ਆਦਮੀ ਪਾਰਟੀ ਦੇ ਪੁਰਾਣੇ ਪੁਰਾਣੇ ਤੋਂ ਪੁਰਾਣੇ ਵਰਕਰਾਂ ਦੀ, ਤੇ ਕੀ ਕਹਿਣਾ ਚਾਹੋਗੇ?
ਤੇਰਾਂ ਤੋਂ ਪਾਰਟੀ ਦੇ ਨਾਲ ਜੁੜੇ ਆ ਤੇ ਇਹਨਾਂ ਨੇ ਸਾਡੀ ਜਦੋਂ ਪਾਰਟੀ ਬਣ ਤੇ ਬਾਅਦ ਚੋਂ ਦੀ ਸਾਡੀ ਬਾਤ ਨਹੀਂ ਪੁੱਛੀ, ਤੇ ਅਸੀਂ ਇੰਨੇ ਚਿਰ ਦੀ ਸੇਵਾ ਕਰਦੇ ਆ ਤੇ ਨਾ ਸਾਨੂੰ ਇਹਨਾਂ ਨੇ ਪੁੱਛਿਆ ਤੇ ਨਾ ਸਾਨੂੰ ਇਹਨਾਂ ਨੇ ਦੱਸਿਆ।
ਤੇ ਲੀਡਰ ਨੂੰ, ਬਲਾਕ ਪ੍ਰਧਾਨ ਨੂੰ ਜਾਂ ਹਲਕਾ ਇੰਚਾਰਜ ਨੇ ਜਾਂ ਕਿਸੇ ਨੇ ਤੁਹਾਡੇ ਨਾਲ ਸੰਪਰਕ ਕੀਤਾ?
ਹਾਂ, ਹਾਂਜੀ, ਕੀਤਾ ਜੀ। ਸਾਡੀ ਕਿਸੇ ਨੇ ਨਹੀਂ ਸੁਣੀ ਭਾਜੀ।
ਕੀ ਮਾਮਲਾ ਕੀ ਸੀਗਾ?
ਮਾਮਲਾ ਭਾਜੀ ਆ ਪਿੰਡ ਦਾ ਹੀ, ਸੰਗਤ ਵਾਸਤੇ ਹੀ ਕਿਹਾ।
ਅੱਛਾ, ਤੇ ਕੋਈ ਮਸਲਾ ਹੱਲ ਹੋਇਆ?
ਨਹੀਂ, ਕੋਈ ਮਸਲਾ ਨਹੀਂ ਹੱਲ ਹੋਇਆ।
ਹੁਣ ਕੀ ਤੁਸੀਂ ਚਾਹੁੰਦੇ ਕੀ ਜੇ?
ਅਸੀਂ ਇਹ ਮਸਲਾ ਚਾਹੁੰਦੇ ਹਾਂ ਵੀ ਜਿੰਨੀ ਸਾਡੀ ਟੀਮ ਆਈ ਆ, ਇਹਨਾਂ ਦੇ ਵਿੱਚੋਂ ਆਪਾਂ ਇੱਕ ਬੰਦਾ ਚੁਗਣਾ ਚੁਗਦੇ ਹਾਂ ਤੇ ਉਹਦੇ ਕੋਲ ਅਸੀਂ ਚੁੱਕ ਕੇ ਤੇ ਅਸੀਂ ਉਹ ਬੰਦੇ ਨੂੰ ਮਿਲਾਂਗੇ ਤੇ ਉਸ ਬੰਦੇ ਕੋਲ ਜਾ ਕੇ ਕੰਮ ਲਵਾਂਗੇ।
ਅੱਛਾ ਜੀ, ਕੀ ਤੁਹਾਨੂੰ ਪਹਿਲਿਆਂ ਦੇ ਉੱਤੇ ਭਰੋਸਾ ਨਹੀਂ ਜਿਹੜੇ ਚੁਣੇ ਹੋਏ ਆ?
ਨਾ, ਉਹ ਜਿਹੜੇ ਚੁਣੇ ਉਹਨਾਂ ਤੇ ਮਾਸਾ ਭਰੋਸਾ ਨਹੀਂ ਹੈਗਾ, ਸੁਣੀ ਨਹੀਂ ਕਿਸੇ ਨੇ ਸਾਡੀ, ਨਾ ਸੁਣਵਾਈ ਹੋਈ ਨਹੀਂ।
ਸੁਣਵਾਈ ਨਹੀਂ ਹੋ ਰਹੀ। ਸੋ ਦੇਖਿਆ ਹੈ ਕਿ ਹਲਕਾ ਮਜੀਠਾ ਦੇ ਵਿੱਚ ਜਿੱਥੇ ਅੱਜ ਇਲੈਕਸ਼ਨ ਸਿਰ ਦੇ ਉੱਤੇ ਹੈ ਤੇ ਇੱਕ ਪਾਸੇ ਤਾਂ ਲੀਡਰਾਂ ਵੱਲੋਂ ਕਿਹਾ ਜਾ ਰਿਹਾ ਕਿ ਮਜੀਠੇ ਹਲਕੇ ਤੋਂ ਸਮੁੱਚੇ ਜਿੰਨੇ ਵੀ ਪੁਰਾਣੇ ਲੀਡਰ ਨੇ ਉਹ ਸਾਡੇ ਨਾਲ ਤੁਰ ਪਏ ਨੇ। ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ ਲੀਡਰਾਂ ਦੇ, ਹਾਈ ਕਮਾਂਡ ਤੱਕ ਜਿਹੜੀ ਸਹੀ ਰਿਪੋਰਟ ਨਹੀਂ ਪਹੁੰਚਾਈ ਜਾ ਰਹੀ, ਪਰ ਕੁਝ ਹਾਈ ਪਾਰਟੀ ਨੂੰ ਹਾਈਜੈਕ ਕਰਨ ਵਾਲੇ, ਵਰਕਰਾਂ ਨੂੰ ਹਾਈਜੈਕ ਕਰਨ ਵਾਲੇ ਜਿਹੜੇ ਅੱਜ ਸਰਗਰਮ ਨੇ ਪੂਰੀ ਤਰ੍ਹਾਂ, ਤੇ ਜਿਹੜੇ ਪੁਰਾਣੇ ਵਰਕਰਾਂ ਦੀ ਜਿਹੜੀ ਉੱਪਰ ਤੱਕ ਨਾ ਤੇ ਕੋਈ ਸੁਣਵਾਈ ਹੋ ਰਹੀ ਆ ਤੇ ਨਾ ਉਹਨਾਂ ਦੀ ਕੋਈ ਗੱਲ ਸੁਣ ਰਿਹਾ। ਬਹੁਤ ਹੀ ਪੁਰਾਣੇ ਵਰਕਰ ਰਿਸ਼ਪਾਲ ਸ਼ਰਮਾ ਜੀ ਮੱਤੇਵਾਲ ਤੋਂ, ਜਿਨ੍ਹਾਂ ਨੇ ਅੱਜ ਤੱਕ ਜਿਹੜਾ ਪਾਰਟੀ ਨੂੰ ਪਿੱਠ ਨਹੀਂ ਵਿਖਾਈ ਤੇ ਹਮੇਸ਼ਾ ਸੰਘਰਸ਼ ਜਿਹੜਾ ਜਾਰੀ ਰੱਖਿਆ। ਰਿਸ਼ਪਾਲ ਸ਼ਰਮਾ ਜੀ, ਕੀ ਕਹਿਣਾ ਚਾਹੋਗੇ?
ਬੇਨਤੀ ਆ ਵੀ ਮੈਂ ਤਕਰੀਬਨ ਉਹ ਤੇਰਾਂ ਚੌਦਾਂ ਦਾ ਇੱਥੇ ਵਰਕ ਕਰ ਰਿਹਾ ਪਾਰਟੀ ਵਾਸਤੇ, ਪਰ ਤਰਾਸਦੀ ਇਸ ਗੱਲ ਦੀ ਆ ਵੀ ਜਦੋਂ ਵੀ ਕੋਈ ਨਵਾਂ ਲੀਡਰ ਆਉਂਦਾ, ਅਸੀਂ ਸਤਾਰਾਂ 'ਚ ਹਿੰਮਤ ਸਿੰਘ ਸ਼ੇਰਗਿੱਲ ਨਾਲ ਵਰਕਰੀ ਕੀਤੀ, ਉਹਦੇ ਨਾਲ ਅਸੀਂ ਤਕਰੀਬਨ ਸਾਰੇ ਮਜੀਠੇ ਦੀ ਗਲੀ ਗਲੀ ਛਾਣ ਮਾਰੀ ਅਤੇ ਉਹ ਤੋਂ ਬਾਅਦ ਉਹ ਹਾਰਨ ਤੋਂ ਬਾਅਦ ਉਹਨਾਂ ਸਾਨੂੰ ਮੂੰਹ ਹੀ ਨਹੀਂ ਵਿਖਾਇਆ। ਜਿਹੜੀ ਮੇਨ ਗੱਲ ਆ, ਉਹ ਮੁੜ ਕੇ ਵੜੇ ਹੀ ਨਹੀਂ ਮਜੀਠੇ ਹਲਕੇ 'ਚ। ਅਤੇ ਉਹ ਤੋਂ ਬਾਅਦ ਟਿਕਟ ਦਿੱਤੀ ਗਈ ਲਾਲੀ ਭਾਜੀ ਹੁਣਾਂ ਨੂੰ। ਚਲੋ ਲਾਲੀ ਭਾਜੀ ਹੁਣੀ ਆਪਣੇ ਵਰਕਰ ਨਾਲ ਲੈ ਆਏ, ਇਹਨਾਂ ਵੀ ਸਾਡੀ ਕੋਈ ਬਹੁਤੀ ਪੁੱਛਗਿੱਛ ਨਹੀਂ ਕੀਤੀ, ਉਹਨਾਂ ਆਪਣੇ ਵਰਕਰਾਂ ਨੂੰ ਅਹਿਮੀਅਤ ਦਿੱਤੀ। ਅਤੇ ਹੁਣ ਹੁਣ ਆ ਗਏ ਜੱਗਾ ਸਿੰਘ ਭਾਜੀ, ਅਤੇ ਜੱਗਾ ਸਿੰਘ ਹੁਣਾਂ ਦਾ ਵੀ ਉਹੀ ਹਾਲ ਆ ਜਿਹੜਾ ਲਾਲੀ ਭਾਜੀ ਹੁਣਾਂ ਦਾ ਹੈ। ਇਹਨਾਂ ਵੀ ਉਹੋ ਕੁਝ ਹੀ ਕਰਨਾ ਸ਼ੁਰੂ ਕਰ ਦਿੱਤਾ ਜਿਹੜਾ ਪਿੱਛੇ ਹੁੰਦਾ ਆ। ਇਹਨਾਂ ਵੀ ਆਪਣੇ ਵਰਕਰ, ਜਿੱਦਾਂ ਇੱਕ ਠੇਕੇਦਾਰ ਆਪਣੇ ਬੰਦੇ ਨਾਲ ਹੀ ਲੈ ਆਉਂਦਾ ਕੰਮ ਕਰਨ ਵਾਸਤੇ, ਇਹਨਾਂ ਵੀ ਆਪਣੇ ਵਰਕਰ ਨਾਲ ਹੀ ਲੈ ਆਉਂਦੇ। ਅਤੇ ਸੋ ਸਾਨੂੰ ਦਰਕਨਾਰ ਕਰ ਦਿੱਤਾ ਗਿਆ ਅਤੇ ਪੁੱਛਗਿੱਛ ਸਾਡੀ ਬਹੁਤ ਘੱਟ।
ਕਿਤੇ ਕੋਈ ਸੁਣਵਾਈ ਹੈ ਹੀ ਨਹੀਂ। ਸਰਕਾਰੀ ਅਫਸਰ ਕੋਈ ਵੀ ਕਿਸੇ ਤਰ੍ਹਾਂ ਦਾ ਵੀ, ਚਾਹੇ ਉਹ ਬਲਾਕ ਦਾ ਹੋਵੇ, ਚਾਹੇ ਉਹ ਆਪਣਾ ਪਟਵਾਰੀ ਮਹਿਕਮੇ ਦਾ ਹੋਵੇ, ਚਾਹੇ ਉਹ ਪੁਲਿਸ ਮਹਿਕਮੇ ਦਾ ਹੋਵੇ, ਚਾਹੇ ਬਿਜਲੀ ਮਹਿਕਮੇ ਦਾ ਹੋਵੇ, ਕਿਤੇ ਵੀ ਕੋਈ ਅਫਸਰ ਸਾਡੀ ਸੁਣਵਾਈ ਨਹੀਂ ਕਰਦਾ। ਠੀਕ ਆ, ਤੇ ਸਾਡੀ ਬੇਨਤੀ ਆ ਪਾਰਟੀ ਨੂੰ, ਅਸੀਂ ਪੁਰਾਣੇ ਵਰਕਰ ਆ, ਇੰਨੇ ਚਿਰ ਦੇ ਕੰਮ ਕੀਤਾ ਵਾ, ਸਾਡੀ ਵੀ ਕੋਈ ਸਾਰ ਲਈ ਜਾਵੇ, ਸਾਨੂੰ ਵੀ ਪੁੱਛਿਆ ਜਾਵੇ ਵੀ ਇਹ ਤੁਹਾਡੇ ਨਾਲ ਕੀ ਕੁਝ ਹੋ ਰਿਹਾ।